ਦੇ ਕੋਲ ਬੋਲ ਸਿਰਫ ਪਰਿਵਾਰ ਦੇ 'ਚ ਚੱਲਦੇ ਨੇ, ਪੜੋਸੀ ਤੱਕ ਵੀ ਨਹੀਂ ਚੱਲਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਈਆਂ ਦੇ ਬੋਲ ਆਪਣੀ ਬਿਰਾਦਰੀ 'ਚ ਚੱਲਦੇ ਨੇ, ਉਹ ਮੰਨ ਲੈਂਦਾ ਹੈ। ਹੁਕਮਰਾਨ ਜਿਸ ਨੂੰ ਕਹਿੰਦੇ ਨੇ ਚੋਟੀ ਦਾ, ਉਹਦਾ ਬੋਲ ਆਪਣੇ ਦੇਸ਼ ਦੇ 'ਚ ਵੀ ਚੱਲਦਾ ਹੈ, ਜੋ ਕਹਿ ਦਿੱਤਾ ਮੰਨਣਾ ਪੈਂਦਾ ਹੈ। ਕਿਸੇ ਦਾ ਬੋਲ ਸਿਰਫ ਪਰਿਵਾਰ ਤੱਕ ਚੱਲਦਾ ਹੈ, ਬਾਹਰ ਨਹੀਂ ਚੱਲਦਾ। ਕਿਸੇ ਦਾ ਬੋਲ ਸਭਾ ਦੇ 'ਚ ਚੱਲਦਾ ਹੈ, ਪਿੰਡ ਦੇ 'ਚ ਚੱਲਦਾ ਹੈ, ਸ਼ਹਿਰ ਦੇ 'ਚ ਚੱਲਦਾ ਹੈ, ਕਿਸੇ ਦਾ ਬੋਲ ਸਾਰੇ ਮੁਲਕ ਦੇ 'ਚ ਚੱਲਦਾ ਹੈ। ਪਰ ਦੁਨੀਆ ਦੇ 'ਚ ਇਸ ਤਰ੍ਹਾਂ ਦੇ ਵੀ ਲੋਕ ਨੇ, ਜਾ ਕਾ ਕਿਹਾ ਦਰਗਹਿ ਚਲੇ, ਜਿਹਦਾ ਬੋਲ ਦਰਗਾਹ ਦੇ 'ਚ ਵੀ ਚੱਲਦਾ ਹੈ, ਪ੍ਰਮਾਤਮਾ ਤੱਕ ਚੱਲਦਾ ਹੈ, ਪ੍ਰਮਾਤਮਾ ਵੀ ਸੁਣਦਾ ਹੈ ਤੇ ਪ੍ਰਮਾਤਮਾ ਵੀ ਮੰਨਦਾ ਹੈ। ਜਿਤਨੀ ਦਿਲ ਦੀ ਗਹਿਰਾਈ ਚੋਂ ਗੱਲ ਨਿਕਲੇਗੀ, ਉਹ ਗੱਲ ਉਤਨੀ ਉੱਚੀ ਪਹੁੰਚ ਜਾਏਗੀ। दिल से जो बात निकलती है, असर रखती है, पर नहीं ताकते परवाज़ मगर रखती है। ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ, ਸਮਾਪਤੀ ਕਰਾਂ। ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ, ਉਹਨੂੰ ਆਪਣੀਆਂ ਜੜ੍ਹਾਂ ਪਾਤਾਲ ਦੇ ਚ ਲੈ ਜਾਣੀਆਂ ਪੈਣਗੀਆਂ। ਜਿਸ ਦਰਖਤ ਨੇ ਆਪਣੀਆਂ ਜੜ੍ਹਾਂ ਨੂੰ ਪਾਤਾਲ ਤੱਕ ਨਹੀਂ ਪਹੁੰਚਾਇਆ, ਉਹ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਨਹੀਂ ਲੈ ਜਾ ਸਕਦਾ।